Gurdas Maan ਨਾਲ ਮੈਂ ਬਹੁਤ ਚਿਰਾਂ ਤੋਂ ਬੋਲਣਾ ਛੱਡਿਆ ਹੋਇਆ ਹੈ।
ਛੱਡਿਆ ਹੋਇਆ।
ਮੈਨੂੰ ਸਲਾਮ ਵੀ ਨਹੀਂ ਕਰਦਾ। ਮੇਰਾ ਬਹੁਤ ਚੰਗਾ ਨਾ ਜੀ, ਮੇਰਾ ਬਹੁਤ ਚੰਗਾ ਦੋਸਤ ਰਿਹਾ, ਬਹੁਤ ਸਾਡਾ ਪਿਆਰ ਰਿਹਾ, ਪਰ ਕੁਝ ਐਸੀ ਗੱਲਾਂ ਹੋਈਆਂ ਨੇ ਜਿਹੜੀਆਂ ਜ਼ਿੰਦਗੀ ਦੇ ਵਿੱਚ ਮੈਂ ਆਪਣਾ ਰਾਹ ਬਦਲ ਲਿਆ।
ਹੈਲੋ ਹਾਈ ਵੀ ਨਹੀਂ। ਸਾਂਝੀ ਕਰਨੀ ਚਾਹੋਗੇ?
ਮੈਂ ਮਿਲਣਾ ਵੀ ਨਹੀਂ ਚਾਹੂੰਗਾ।
ਗੱਲ ਸਾਂਝੀ ਵੀ ਨਹੀਂ ਕਰਨਾ ਚਾਹੁੰਦੇ?
ਨਾ ਜੀ, ਨਾ ਇਹਦੇ ਨਾਲ, ਨਾ Hans Raj Hans ਨਾਲ।
ਬਹੁਤ ਪਰਸਨਲ ਗੱਲ ਹੈ।
ਨਾ, ਬਹੁਤ ਪਰਸਨਲ ਨੇ ਔਰ ਬੜੀਆਂ ਇਹੋ ਜਿਹੀਆਂ ਨੇ ਜਿਹੜੀਆਂ ਇਹਨੂੰ ਨਹੀਂ ਸੀ ਕਰਨੀਆਂ ਚਾਹੀਦੀਆਂ।
ਤੁਹਾਡੇ ਨਾਲ ਮੁਤਲਕ ਰੱਖਦੀਆਂ ਜਾਂ ਫਿਰ ਉਹ ਜੋ ਪੰਥਕ ਮਸਲੇ ਦੇ ਉੱਤੇ ਗੱਲ ਚੱਲ ਰਹੀ ਹੈ, ਉਸ ਗੱਲ ਕਰਕੇ ਕਨਫਲਿਕਟ ਹੈ ਤੁਹਾਡਾ?
ਉਹ ਡਾਇਰੈਕਟਲੀ ਮੇਰੇ ਨਾਲ ਪਰਸਨਲ ਸੰਬੰਧ ਰੱਖਦੀਆਂ ਨੇ।
ਸੰਬੰਧ ਰੱਖਦੀਆਂ। ਤੁਹਾਡੀ ਸ਼ਾਨ ਦੇ ਖਿਲਾਫ ਕੁਝ ਕਿਹਾ ਗਿਆ ਜਾਂ ਕੀਤਾ ਗਿਆ ਜਾਂ ਇਹੋ ਜਿਹਾ ਵਰਤਾਰਾ ਹੋਇਆ?
ਇਹ ਲੋਕਾਂ ਨੇ ਜਿੰਨਾ ਮੇਰੇ ਪਰਿਵਾਰ ਨੂੰ ਭੜਕਾਇਆ ਮੇਰੇ ਖਿਲਾਫ, ਕਿਸੇ ਨੇ ਨਹੀਂ ਇਹਨਾਂ ਦੀਆਂ ਜਨਾਨੀਆਂ ਨੇ ਵੀ।
ਇਹਨਾਂ ਨੇ? Yograj Singh ਨੂੰ, ਤੁਹਾਡੀ ਵਾਈਫ ਨੂੰ ਤੁਸੀਂ ਕਹਿ ਰਹੇ ਹੋ Gurdas Maan, Hans Raj Hans, ਇਹਨਾਂ ਦੇ ਪਰਿਵਾਰ ਨੇ ਭੜਕਾਇਆ।
ਇਹਨਾਂ ਦੇ ਵਿੱਚ ਸਾਰੇ ਪਰਿਵਾਰ ਇਹਨਾਂ ਦੇ ਇਹ Gurdas Maan ਦੀ ਵਾਈਫ ਨੇ ਇੰਨਾ ਕੁਛ ਬਕਵਾਸ ਕੀਤੀ ਹੈ ਜਿਹਦਾ ਮੈਂ ਬਿਆਨ ਨਹੀਂ ਕਰ ਸਕਦਾ, ਪਰ ਉਹਨੂੰ ਭਾਬੀ ਕਿਹਾ, ਭਾਬੀ ਮਾਂ ਬਰਾਬਰ ਹੁੰਦੀ, ਮੈਂ ਉਹਨੂੰ ਕਹਿਣਾ ਕੁਛ ਨਹੀਂ ਚਾਹੁੰਦਾ।
ਤੁਹਾਡੀ ਵਾਈਫ ਨੂੰ।
ਮੈਂ ਦੱਸਦਾ, ਇਹ ਲੋਕ ਉਹ ਲੋਕ ਨੇ ਜਿਹੜੇ ਮੈਂ ਸਮਝਦਾ ਕਿ ਮੇਰੇ ਨਾਲ ਬਹਿਣ ਜੋਗੇ ਵੀ ਹੈ ਨਹੀਂ। ਇਹ ਮੇਰੀ ਬਦਨਸੀਬੀ ਹੈ ਕਿ ਮੈਂ ਇਹ ਲੋਕਾਂ ਦੇ ਵਿੱਚ ਰਿਹਾ, ਕਿਉਂਕਿ ਮੇਰਾ ਇਹਨਾਂ ਦਾ ਰੁਤਬਾ ਕੋਈ ਨਹੀਂ।